ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਇੱਕ ਭੂਆ ਦੇ ਵੱਲੋਂ ਆਪਣੇ ਹੀ ਸਕੇ ਦੋ ਭਤੀਜਿਆਂ ਨੂੰ ਕੜਾਕੇ ਦੀ ਠੰਡ ਦੇ ਵਿੱਚ ਘਰੋਂ ਬਾਹਰ ਕੱਢ ਦਿੱਤਾ ਗਿਆ। ਜੀ ਹਾਂ, ਇਹ ਮਾਮਲਾ ਸਾਹਮਣੇ ਆਇਆ ਹੈ ਫਰੀਦਕੋਟ ਤੋਂ, ਜਿੱਥੇ ਕਿ ਇੱਕ ਚੌਂਕ ਦੇ ਵਿੱਚ ਜੋ ਹੈ ਇਹਨਾਂ ਬੱਚਿਆਂ ਨੂੰ ਬਾਹਰ ਕੱਢ ਦਿੱਤਾ ਗਿਆ। ਕੜਾਕੇ ਦੀ ਠੰਡ ਦੇ ਵਿੱਚ ਇਹ ਮਾਸੂਮ ਬੱਚੇ ਉੱਥੇ ਖੜੇ ਰਹੇ ਤੇ ਇੱਕ ਰਾਹਗੀਰ ਦੇ ਵੱਲੋਂ ਇਹਨਾਂ ਬੱਚਿਆਂ ਨੂੰ ਸੰਭਾਲਿਆ ਗਿਆ, ਇਹਨਾਂ ਨੂੰ ਖਾਣ ਪੀਣ ਨੂੰ ਦਿੱਤਾ ਗਿਆ ਅਤੇ ਫਿਰ ਪੁਲਿਸ ਨੂੰ ਵੀ ਇਸ ਬਾਰੇ ਸੂਚਨਾ ਦਿੱਤੀ ਗਈ। ਦਰਅਸਲ ਫਰੀਦਕੋਟ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਇੱਕ ਵਿਅਕਤੀ ਸਵੇਰ ਦੇ ਸਮੇਂ ਸੈਰ ਕਰਨ ਦੇ ਲਈ ਬਾਹਰ ਨਿਕਲਿਆ ਸੀ ਤਾਂ ਉਸੇ ਸਮੇਂ ਜੋ ਹੈ ਇੱਥੇ ਇਹਨੂੰ ਬੱਚੇ ਕੁਝ ਦਿਖਾਈ ਦਿੰਦੇ ਨੇ, ਜੋ ਦੋ ਮਾਸੂਮ ਬੱਚੇ ਜਿਨ੍ਹਾਂ ਨੂੰ ਕੜਾਕੇ ਦੀ ਠੰਡ ਦੇ ਵਿੱਚ ਬਾਹਰ ਕੱਢ ਦਿੱਤਾ ਗਿਆ ਸੀ ਭੂਆ ਦੇ ਵੱਲੋਂ। ਤਾਂ ਇਹਨਾਂ ਬੱਚਿਆਂ ਨੂੰ ਇਸ ਵਿਅਕਤੀ ਦੇ ਵੱਲੋਂ, ਜਿਸ ਦਾ ਨਾਮ ਵਿੱਕੀ ਦੱਸਿਆ ਜਾ ਰਿਹਾ ਹੈ, ਉਸ ਵੱਲੋਂ ਸੰਭਾਲਿਆ ਜਾਂਦਾ ਹੈ। ਉਸ ਤੋਂ ਉਹਨਾਂ ਬੱਚਿਆਂ ਤੋਂ ਪੁੱਛਿਆ ਜਾਂਦਾ ਹੈ ਕਿ ਤੁਹਾਡਾ ਘਰ ਕਿੱਥੇ ਹੈ, ਤੇ ਜਾਣਕਾਰੀ ਮੁਤਾਬਿਕ ਤੁਹਾਨੂੰ ਦੱਸਦੇ ਕਿ ਬੱਚਿਆਂ ਨੇ ਦੱਸਿਆ ਕਿ ਉਹ ਕੋਟਕਪੁਰਾ ਦੇ ਰਹਿਣ ਵਾਲੇ ਹਨ ਅਤੇ ਫਰੀਦਕੋਟ ਆਪਣੀ ਭੂਆ ਦੇ ਘਰ ਰਹਿਣ ਆਏ ਸਨ। ਲੇਕਿਨ ਇਸ ਤੋਂ ਬਾਅਦ ਵਿੱਕੀ ਨਾਮਕ ਵਿਅਕਤੀ, ਜਿਸ ਨੂੰ ਇਹ ਬੱਚੇ ਚੌਂਕ ਤੇ ਮਿਲੇ, ਉਸ ਦੇ ਵੱਲੋਂ ਇਹਨਾਂ ਦੇ ਮਾਤਾ-ਪਿਤਾ ਨੂੰ ਵੀ ਫੋਨ ਕੀਤਾ ਗਿਆ, ਲੇਕਿਨ ਕੋਈ ਉਚਿਤ ਜਵਾਬ ਜੋ ਹੈ ਉਹਨਾਂ ਵੱਲੋਂ ਵੀ ਨਹੀਂ ਮਿਲਿਆ, ਜਿਸ ਦੇ ਚੱਲਦਿਆਂ ਇਸ ਵਿਅਕਤੀ ਦੇ ਵੱਲੋਂ ਇਹਨਾਂ ਬੱਚਿਆਂ ਨੂੰ ਪੁਲਿਸ ਚੌਂਕੀ ਪਹੁੰਚਾਇਆ ਗਿਆ ਤੇ ਹੁਣ ਪੁਲਿਸ ਜੋ ਹੈ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੈ ਤੇ ਨਾਲ ਹੀ ਨਾਲ ਜੋ ਹੈ ਹੁਣ ਬੱਚਿਆਂ ਨੂੰ ਪਰਿਵਾਰ ਦੇ ਹਵਾਲੇ ਵੀ ਕੀਤਾ ਜਾਵੇਗਾ।
ਸਰ ਜੀ, ਮੈਂ ਤੋਂ ਸੈਰ ਕਰਨ ਵਾਸਤੇ ਜਾ ਰਿਹਾ ਸੀ ਤੇ ਬੱਚੇ ਦੋ ਨਾ ਚੌਂਕ ਦੇ ਵਿੱਚ, ਘੋੜਾ ਚੌਂਕ ਦੇ ਵਿੱਚ ਖੜੇ ਰੋ ਰਹੇ ਸੀ। ਮੈਂ ਉਹਨਾਂ ਬੱਚਿਆਂ ਨੂੰ ਪੁੱਛਿਆ ਕਿ ਬੱਚੇ, ਤੁਸੀਂ ਇਸ ਤਰ੍ਹਾਂ ਕਿਵੇਂ ਖੜੇ ਹੋ ਇੱਥੇ? ਇਹ ਕਹਿੰਦੇ ਕਿ ਸਾਨੂੰ ਭੂਆ ਨੇ ਘਰੋਂ ਕੱਢਤਾ। ਜਦੋਂ ਮੈਂ ਇਹਨਾਂ ਨੂੰ ਪੁੱਛਿਆ ਤੇ ਦੱਸਣਾ ਇਹਨਾਂ ਨੇ ਮੈਨੂੰ ਭੂਆ ਘਰੋਂ ਕੱਢਤਾ, ਤੇ ਮੈਨੂੰ ਚਲੋ ਇਸ ਤਰ੍ਹਾਂ ਲੱਗਿਆ ਕਿ ਬੱਚੇ ਕਿਤੇ ਗਵਾਚ ਨਾ ਜਾਣ ਜਾਂ ਕੋਈ ਗੱਲ ਨਾ ਹੋ ਜਾਏ। ਫਿਰ ਮੈਂ ਉੱਥੋਂ ਲੈ ਕੇ ਆ ਕੇ ਸਿਟੀ ਦੀ ਚੌਂਕ 'ਤੇ ਆ ਗਿਆ ਜੀ। ਸਿਟੀ ਦੀ ਚੌਂਕ 'ਤੇ ਆ ਕੇ ਪੀਸੀਆਰ ਨੂੰ ਫੋਨ ਕੀਤਾ ਜੀ। ਪੀਸੀਆਰ ਨੇ ਆ ਕੇ ਇਹਨਾਂ ਨੂੰ ਆਪਦੇ ਕੋਲ ਹੈਂਡਓਵਰ ਕਰ ਲਿਆ ਜੀ। ਬਾਕੀ ਬਣਦੀ ਕਾਰਵਾਈ ਉਹ ਆਪੇ ਕਰ ਲੈਣਗੇ।
ਬੱਚਿਆਂ ਨੇ ਦੱਸਿਆ ਕੋਈ ਆਪਦੇ ਬਾਰੇ, ਕਿੱਥੋਂ ਦੇ ਰਹਿਣ ਵਾਲੇ?
ਹਾਂਜੀ ਸਰ, ਉਹ ਕੋਟਕਪੂਰੇ ਦੇ ਨੇ ਬੱਚੇ ਜੀ। ਉਹਨਾਂ ਦੇ ਫਾਦਰ ਸਾਹਿਬ ਨਾਲ ਗੱਲ ਹੋਈ ਸੀ ਫੋਨ ਤੇ, ਉਹਨਾਂ ਨੇ ਨੰਬਰ ਦਿੱਤਾ ਸੀ। ਉਹ ਕਹਿ ਰਹੇ ਨੇ ਕਿ ਅਸੀਂ ਬਾਹਰ ਨੇ, ਇਹਨਾਂ ਨੇ ਮੰਮਾ ਨੂੰ ਭੇਜ ਰਹੇ। ਉਹਨਾਂ ਨੇ ਮੰਮਾ ਨੂੰ ਫੋਨ ਲਾਇਆ ਤੇ ਉਹ ਕਹਿ ਰਿਹਾ ਕਿ ਇਹਦਾ ਭੂਆ ਕੋਲੇ ਜੀ, ਇਹਨਾਂ ਨੂੰ ਭੂਆ ਕੋਲੇ ਛੱਡ ਦਿਓ। ਚਲੋ ਮੈਂ ਇਸ ਗੱਲ ਨੂੰ ਨਹੀਂ ਸਮਝਦਾ ਹੋਇਆ, ਬਸ ਮੈਂ ਪੀਸੀਆਰ ਨੂੰ ਕਾਲ ਕੀਤੀ, ਪ੍ਰਸ਼ਾਸਨ ਨੂੰ ਫੋਨ ਕੀਤੀ, ਉਹਨਾਂ ਨੇ ਆਪਦੇ ਕੋਲ ਬੱਚੇ ਹੈਂਡਓਵਰ ਕਰ ਲਏ।
ਪਤਾ ਲੱਗਿਆ ਕਿ ਭੂਆ ਨੇ ਕਿਉਂ ਘਰੋਂ ਕੱਢੇ?
ਨਹੀਂ ਜੀ, ਇਸ ਤਰ੍ਹਾਂ ਦਾ ਕੁਝ ਨਹੀਂ ਪਤਾ ਲੱਗਿਆ ਕਿ ਕਿਸ ਬੇਸ ਤੇ ਬੱਚਿਆਂ ਨੂੰ ਕੱਢਿਆ, ਕਿ ਕੀ ਗੱਲਬਾਤ ਹੈ ਘਰ ਦੇ ਵਿੱਚ। ਉਹਨਾਂ ਦਾ ਪਰਸਨਲੀ ਮੈਟਰ ਹੈ ਜੀ, ਉਹ ਆਪਾਂ ਦੇਖੋ ਨਹੀਂ ਉਹਦੇ ਵਿੱਚ ਜਾ ਸਕਦੇ ਜੀ, ਕੀ ਹੈ ਉਹ ਪ੍ਰਸ਼ਾਸਨ ਦਾ ਕੰਮ ਹੈ ਜੀ।
ਫਿਲਹਾਲ ਬੱਚਿਆਂ ਨੂੰ ਪੁਲਿਸ
ਪੁਲਿਸ ਹਵਾਲੇ ਕਰ ਦਿੱਤਾ ਗਿਆ ਜੀ।
ਅੱਜ ਸੇਠੀ ਡੇਅਰੀ ਕੋਲੇ ਦੋ ਬੱਚੇ ਮਿਲੇ ਸੀਗੇ ਤੇ ਇਹਨਾਂ ਨੂੰ ਦੱਸਣ ਦੇ ਮੁਤਾਬਕ ਬੱਚੇ ਦਾ ਨਾਮ ਇੱਕ ਤਾਂ ਹੈਗਾ ਹਰਸੀਰਤ ਸਿੰਘ, ਕੁੜੀ ਦਾ ਨਾਮ ਹੈਗਾ ਖੁਸ਼ਪ੍ਰੀਤ ਖੁਸ਼ੀ, ਮਾਤਾ ਦਾ ਨਾਮ ਬੱਬੂ ਦੱਸਦੇ ਆ ਤੇ ਪਿਤਾ ਦਾ ਨਾਮ ਦੱਸਦੇ ਆ ਕਾਲੂ, ਰਹਿਣ ਵਾਲੇ ਕੋਟਕਪੂਰੇ ਦੇ ਆ। ਇਹ ਕਹਿੰਦੇ ਭੂਆ ਕੋਲੇ ਰਹਿੰਦੇ ਸੀਗੇ, ਇੱਥੇ ਆਏ ਸੀਗੇ ਕੰਮੇਣ ਚੌਂਕ 'ਚ। ਉਹਨਾਂ ਨੇ ਕੋਈ ਪਤਾ ਨਹੀਂ ਕਿੱਦਾਂ ਘਰੋਂ ਕੱਢਤੇ ਆ ਤੇ ਹੁਣ ਅਸੀਂ ਇਹਨਾਂ ਨੂੰ ਫਿਲਹਾਲ ਥਾਣੇ ਲੈ ਕੇ ਜਾ ਰਹੇ ਹਾਂ ਕੋਤਵਾਲੀ 'ਚ। ਤੇ
ਕਿਸ ਤਰੀਕੇ ਨਾਲ ਮਿਲੇ ਸੀ ਜੀ?
ਇਹ ਲਵਾਰਸ ਹੀ ਮਿਲੇ ਸੀ ਸਾਨੂੰ ਤਾਂ ਜੀ, ਇੱਥੇ ਤੁਰੇ ਫਿਰਦੇ ਸੀਗੇ।
ਕੋਈ ਤੁਹਾਨੂੰ ਫੋਨ ਕਾਲ ਆਈ ਹੈ ਕਿਸ ਤਰ੍ਹਾਂ?
ਫੋਨ ਕਾਲ ਆਈ ਸੀਗੀ ਸਾਨੂੰ, ਕੰਟਰੋਲ ਰੂਮ ਤੋਂ ਫੋਨ ਆਇਆ ਸੀਗਾ।
ਅਸੀਂ ਹੁਣ ਅੱਗੇ ਕਾਰਵਾਈ ਜੋ ਵੀ ਬਣਦੀ ਹੋਈ ਅਫਸਰਾਂ ਦੇ ਧਿਆਨ ਚ ਲਿਆ।